ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਭੋਜੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੋ ਪੰਜ ਵਾਰ ਦੇ ਬਿਲਕੁਲ ਨਜ਼ਦੀਕ ਪਿੰਡ ਭੋਜੀਆਂ, ਜੀਓ ਵਾਲਾ ਪਿੰਡ ਥੋੜੀ ਦੂਰੀ ਤੇ ਆ ਤੇ ਝਬਾਲ ਤੋਂ ਤਕਰੀਬਨ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ। ਸੋ ਤਰਨਤਾਰਨ ਵੀ ਇੱਥੋਂ ਕੋਈ ਦੋਸਤੋ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਆ। ਸਰਦਾਰ ਜੋਗਿੰਦਰ ਸਿੰਘ ਉਹਨਾਂ ਦੇ ਘਰ ਅੱਜ ਦੋਸਤੋ ਪਹੁੰਚੇ ਆਪਾਂ। ਪਸ਼ੂ ਵਪਾਰ ਦਾ ਕੰਮ ਆ, ਜਿਹੜੇ ਭਰਾ ਆਪਣੇ ਨਾਲ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਇਹਨਾਂ ਦੇ ਕੋਲ ਖਾਸ ਤੌਰ ਤੇ ਜਿਹੜੀਆਂ ਵਹਿੜਾਂ ਵੱਛੀਆਂ ਆਉਂਦੀਆਂ ਰਹਿੰਦੀਆਂ ਨੇ ਵਿਕਰੀ ਦੇ ਵਿੱਚ ਖਾਸ ਤੌਰ ਤੇ। ਅੱਜ ਇਸ ਵੀਡੀਓ ਵਿੱਚ ਟੋਟਲ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆਪਾਂ, ਦੋ ਵਹਿੜਾਂ ਸੂਈਆਂ ਨੇ, ਇੱਕ ਗੱਬਣ। ਬਾਕੀ ਜਿਹੜੀਆਂ ਸੂਈਆਂ ਵਹਿੜਾਂ ਇਸ ਵਕਤ ਕੋਈ ਬੋਲੇ ਦੇ ਵਿੱਚ ਚੱਲਣ ਡਈਆਂ ਨੇ, ਕਿੰਨਾ ਬੋਲਾ, ਕੀ ਰੇਟ ਪੜਤਾ ਰਹੂਗਾ, ਪੂਰੀ ਗੱਲਬਾਤ ਕਰਾਂਗੇ ਆਪਾਂ। ਸੋ ਤਰੀਕ ਅੱਜ ਅੱਠ ਨਵੰਬਰ ਤੇ ਸਮਾਂ ਕੋਈ ਸ਼ਾਮ ਦੇ ਪੰਜ, ਸਾਢੇ ਕੁ ਪੰਜ ਵਜੇ ਦਾ ਟਾਈਮ ਆ, ਚੁਵਾਈ ਦਾ ਟਾਈਮ ਆ, ਠੀਕ ਆ ਜੀ। ਹੋ ਸਕਿਆ ਦੇ ਵਿੱਚ ਆਪਾਂ ਚੁਵਾਈ ਵੀ ਤੁਹਾਨੂੰ ਦਿਖਾ ਦਿਆਂਗੇ, ਠੀਕ ਆ। ਸੋ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਆ, ਇੱਥੇ ਆਣ ਕੇ ਆਪਣਾ ਬਿਲਕੁਲ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨਾ ਚਲੋ ਤੁਹਾਡਾ ਫਰਜ਼ ਬਣਦਾ, ਇੱਥੇ ਆਇਆ ਕਰੋ। ਵੀਡੀਓ ਕਾਲ ਤੇ ਕਿਸੇ ਭਰਾ ਨੇ, ਠੀਕ ਆ ਜੀ, ਚਾਹੇ ਆਨਲਾਈਨ ਤੁਸੀਂ ਸੌਦਾ ਕਰਨਾ ਤੇ ਵੀਡੀਓ ਕਾਲ ਤੇ ਵੀ ਇੱਕ ਇੱਕ ਦੋ ਟਾਈਮ ਦੀ ਚੁਵਾਈ ਜਿਹੜੀ ਆ ਉਹ ਵੇਖ ਸਕਦੇ ਹੋ, ਠੀਕ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਡਿਟੇਲ ਵਧੇਰੇ। ਸਭ ਤੋਂ ਪਹਿਲਾਂ ਭਾਜੀ ਜੋਗਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ, ਸਾਨੂੰ ਸਭ ਕੀ ਹਾਲ ਜੀ?
ਹੋਰ ਕਾਇਮ ਸਿਹਤਾਂ?
ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ,
ਹੋਰ ਪ੍ਰਭ ਕੀ ਹਾਲ ਨੇ? ਠੀਕ ਠਾਕ?
ਤੁਹਾਡਾ ਨਾਂ ਲਈਦਾ ਰੁਮਾਲ ਵਿਕ ਜਾਂਦਾ, ਅੱਜ ਫੇਰ ਤਕੜਿਆਂ ਮੈਂ ਡੱਕੀਆਂ ਹੀ ਮੈਂ ਤੇ ਹੋ ਗਿਆ।
ਹੈਂ ਚੰਗੇ।
ਮੈਂ ਕਿਹਾ ਲੈ ਉਹਨੇ ਹਨਾ ਵੀ ਤੂੰ ਆ ਕੇ ਮੈਨੂੰ ਫੇਰ ਕੰਮ ਕਰਦਾ ਹੀ।
ਗੱਲ ਤਾਂ ਇਹੋ ਹੀ ਹੋਇਆ, ਸਾ ਚਲੋ ਸਾਫ ਸੁਥਰੇ ਪਸ਼ੂ ਲੱਭਦੇ ਘੱਟ ਹਨਾ, ਅਗਲਾ ਖਰੀਦੀ ਕਰਦਾ ਹੀ ਆ।
ਹਾਂ ਹਾਂਜੀ,
ਤੇ
ਹੁਣ ਵੀ ਡੇ ਜੰਮੂ ਵਾਲੇ ਲਾਉਣ, ਮੈਂ ਕਿਹਾ ਭਰਾਵਾ ਸਾਨੂੰ ਵੀਡੀਓ ਪਾ ਲੈਣ ਤੋਂ ਪਹਿਲਾਂ, ਫੇਰ ਰੁਕ ਜਾਓ।
ਅੱਛਾ ਅੱਛਾ ਅੱਛਾ, ਅੱਧਾ ਘੰਟਾ ਹੋਰ ਨਾ ਹੁੰਦਾ ਤੇ ਬਸ ਵਿਕ ਗਈਆਂ ਸੀ।
ਉਹ ਵਗੀਆਂ ਸੀ।
ਚਲੋ ਇਸੇ ਤਰ੍ਹਾਂ ਹੀ ਆ।
ਹਾਂ
ਤੇ ਇਹ ਅੱਜ ਭਾਜੀ ਆਪਣੇ ਕੋਲ ਤਿੰਨ ਵਹਿੜਾਂ ਗਾਵਾਂ ਨੇ, ਦੋ ਸੂਈਆਂ ਤੇ ਇੱਕ ਹੀ ਗੱਭਣ
ਹਾਂ, ਇੱਕ ਹੀ ਗੱਬਣ, ਉਹ ਕਾਲੀ ਗਾਂ ਗੱਬਣ ਆ।
ਆ। ਠੀਕ ਆ ਜੀ, ਠੀਕ ਆ।
ਹਾਂਜੀ
ਤੇ ਸ਼ੁਰੂਆਤ ਆਪਾਂ ਕਰ ਲਈਏ, ਇਧਰੋਂ ਹੀ ਕਰਦੇ ਆ ਸ਼ੁਰੂਆਤ ਜਰਸੀ ਤੋਂ ਜੀ।
ਹਾਂ, ਇੱਥੋਂ ਕਰ ਲਈਏ। ਹਾਂ
ਲਓ ਜੀ, ਜਰਸੀ ਤੋਂ ਸ਼ੁਰੂਆਤ ਕਰਦੇ ਆ, ਠੀਕ ਆ ਜੀ। ਇਹ ਹੈ ਪਹਿਲਣੀ ਆ।
ਹਾਂਜੀ, ਪਹਿਲੇ ਨੇ ਆ ਜੀ,
ਲਓ ਜੀ, ਪਲੂਣ ਪਹਿਲਾ ਸੂਆ ਵੱਛੀ ਤੁਹਾਨੂੰ ਦਿਖਾ ਰਿਹਾ। ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ?
ਅੱਜ ਸੱਤਵਾਂ ਲਾ ਲੇ ਕੋਈ ਅੱਠਵਾਂ ਲਾ ਲੇ, ਇੱਥੇ ਕੀ ਆ ਮਗਰ ਬੱਚਾ ਜੀ।
ਵੱਛਾ ਮਗਰ ਇਹਦੇ। ਲਓ ਜੀ, ਵੱਛਾ ਮਗਰ ਆ, ਅੱਠਾਂ ਸੱਤਾਂ ਦਿਨਾਂ ਦੀ ਸੂਈ ਹੈ।
ਹੂੰ
ਤੇ ਇਸ ਵਕਤ ਦੁੱਧ ਦੁੱਧ ਕੱਚਾ ਦੁੱਧ ਕਿੰਨਾ ਹੋ ਜਾਂਦਾ ਥੱਲੇ?
ਤੇਰਾਂ ਕਿਲੋ ਦੁੱਧ ਗਾਂ ਹਲੇਗਾ ਜੀ ਅਗਲੇ ਬੈਠ ਤੇ।
ਤੇਰਾਂ ਕਿਲੋ
ਹਾਂ, ਤੇ ਦੰਦੀਆਂ ਬਰਾਬਰ ਕਰਨ ਦੀ ਜੇ ਕੰਨੀ ਵਾਲੀਆਂ ਜੀ।
ਕੰਨੀਆਂ ਹਨਾ।
ਹਾਂਜੀ,
ਲਓ ਜੀ, ਸਾਈਡਾਂ ਵਾਲੀਆਂ ਜਿਹੜੀਆਂ ਦੋਸਤੋ ਦੰਦੀਆਂ ਉਹ ਬਰਾਬਰ ਕਰਦੀ ਪਈ ਆ। ਹਾਈਟ ਕੱਦ ਵਧੀਆ, ਜਰਸੀ ਨਸਲ ਬਰੀਡ ਦੇ ਵਿੱਚ ਆ, ਠੀਕ ਆ ਜੀ। ਸੋ ਸੱਤਾਂ ਅੱਠਾਂ ਦਿਨਾਂ ਦੀ ਸੂਈ ਆ ਵੀ ਤੇਰਾਂ ਕਿਲੋ ਦੁੱਧ ਦੇ ਥੱਲੇ ਇਸ ਵਕਤ ਮੌਕੇ ਤੇ ਮੌਜੂਦ ਆ। ਬਾਕੀ
ਦੁੱਧ ਪੰਦਰਾਂ ਸੋਲਾਂ ਇੰਚ ਵਾਜੂਗੇ, ਤੂੜੀ ਤਾਂ ਆਂਦੇ ਹੁਣ ਹਰੇ ਚੱਲ ਪੈਣੇ ਆ, ਇਹਨਾਂ ਕਰਮਾਂ ਵਾਲੀਆਂ ਵਧਣਾ ਹੀ ਵਧਣਾ ਵਾ ਗੜੀ।
ਹੂੰ ਹੂੰ ਬਿਲਕੁਲ ਜੀ, ਠੀਕ ਆ।
ਹਾਂਜੀ,
ਤੇ ਲੈ ਭਰਾ ਇਹਨੂੰ ਖੋਲ ਮਾੜਾ ਜਿਹਾ ਤੋੜ ਕੇ ਦਿਖਾ ਦਈਏ। ਵੱਛਾ ਮਗਰ ਆ, ਠੀਕ ਆ ਜੀ। ਅੱਠਾਂ ਸੱਤਾਂ ਦਿਨਾਂ ਦੀ ਸੂਈ ਏ, ਰੈੱਡ ਕਲਰ ਦੇ ਵਿੱਚ ਆ, ਬਿਲਕੁਲ ਲਾਲ ਰੰਗ ਦੇ ਵਿੱਚ, ਡਾਰਕ ਲਾਲ।
ਚਵਾਈ ਚਵਾਈ ਵਧੀਆ ਹੱਥੀ ਉੱਥੀ ਪੂਰੀ।
ਤੇ ਚਵਾਈ ਮੁੱਠੀ ਵਾਲੀ ਜਿਹਦੀ ਬਿਲਕੁਲ। ਮੈਂ ਨਾ ਪੂਰੀ ਮੁੱਠੀ ਨਾਲ ਕੁਝ ਹੋ ਕੇ ਖੜੇ ਭੈਣ ਭਰਾ ਦੋ, ਵੇਖਣ ਨੂੰ ਲੱਗਦਾ ਇਹਦਾ ਥਣ ਪੂਰੇ ਮੁੱਠੀ ਵਾਲੇ ਦੀ ਵੱਛੀ ਦੇ
ਠੀਕ ਆ ਜੀ, ਬਿਲਕੁਲ ਬਿਲਕੁਲ। ਸੋ ਡਾਰਕ ਰੈੱਡ ਕਲਰ ਦੇ ਵਿੱਚ ਆ ਦੋਸਤੋ, ਕਈ ਵਾਰ ਆਪਾਂ ਲਾਈਟ ਰੰਗ ਕਲਰ ਦੇ ਵਿੱਚ ਵੇਖਦੇ ਆ ਜਰਸੀ ਵਹਿੜਾਂ, ਡਾਰਕ ਰੈੱਡ ਕਲਰ ਦੇ ਵਿੱਚ ਆ। ਲੇਵੇ ਅਡਰ ਦੀ ਆਹ ਕੁਆਲਿਟੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਸ਼ਾਮ ਦਾ ਸਮਾਂ ਹੁਣ, ਠੀਕ ਆ ਜੀ, ਸਾਢੇ ਪੰਜ ਕੋਈ ਛੇ ਵਜੇ ਦੇ ਆਣ ਬਾਣ ਜਿਹੜਾ ਟਾਈਮ ਹੋਇਆ ਪਿਆ ਸ਼ਾਮ ਦਾ। ਸੋ ਚਵਾਈ ਦਾ ਸਮਾਂ ਹੈ ਤੇ ਮਾਰਨਿੰਗ ਇਹ ਭਾਜੀ ਚਵਾਈ ਕਿੰਨੇ ਕੁ ਵਜੇ ਕਰਤੀ ਜੇ?
ਹੈ ਨਾ। ਸਵੇਰ ਦੀ ਹੋਈ ਆ ਪੰਜ ਸਾਢੇ ਪੰਜ ਦੀ।
ਠੀਕ ਆ ਵੀ ਟਾਈਮੋ ਟਾਈਮ ਹੋਇਆ ਪਿਆ ਟਾਈਮ ਹੁਣ ਹੈ।
ਹਾਂ, ਆ ਟਾਈਮੋ ਟਾਈਮ ਹੀ ਹੋਇਆ ਕੰਮ, ਐਦਾਂ ਹੀ ਬਣਦੀ ਹਲੇ।
ਚਲੋ ਠੀਕ ਆ ਜੀ, ਆਹ ਦੇਖੋ ਜੀ, ਠੀਕ ਆ।
ਹੂੰ
ਸੋ ਕੰਪੈਕਟ ਅਡਰ ਦੇ ਵਿੱਚ ਨਿੱਗਰ ਲੇਵਾ, ਠੀਕ ਆ ਜੀ। ਇੱਧਰ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵੀ ਇੱਕ ਵਾਰੀ ਆਹ ਦੇਖੋ, ਠੀਕ ਆ।
ਥੋੜਾ ਪੌੜਾ ਮਾਰਦੇ।
ਇਹਦੀ ਭਾਜੀ ਡਿਮਾਂਡ ਕੀ ਮੁੱਲ ਰੱਖਿਆ ਜੇ?
ਸੰਧੂ ਸਾਹਿਬ ਕਿੰਨੇ ਕੁ ਮੰਗ ਲਈਏ ਤੁਸੀਂ ਦੱਸ ਦਿਓ,
ਕਰ ਦਈਏ ਲੈਸ ਲੂਸ ਕਰਕੇ ਦੇ ਦਈਏ ਮਾਲਕ, ਆ ਦੇ ਦਈਏ
ਦੇ ਦਈਏ ਅੱਜ ਫੇਰ। ਮੁੱਲ ਕਰਾਉਣ ਨੂੰ ਪਚਵੰਜਾ ਕਰਾ ਲਏ, ਇਕਵੰਜਾ ਹਜ਼ਾਰ ਦੀ ਗਾਂ ਦੇ ਦੇਣੀ ਆਪਾਂ।
ਇਕਵੰਜਾ ਦੀ, ਇਕਵੰਜਾ ਦੀ ਜਾਣ ਦਈਏ।
ਇਕਵੰਜਾ ਦੀ ਦੇਣੀ। ਹਾਂਜੀ, ਇਕਵੰਜਾ ਜਾਂਦੇ।
ਲਓ ਜੀ, ਠੀਕ ਆ ਜੀ, ਮੁੱਲ ਦੋ ਸੌ ਪਚਵੰਜਾ ਸੱਠ ਕੁਛ ਵੀ ਕਰਾ ਲਓ, ਇਹ ਇਕਵੰਜਾ ਹਜ਼ਾਰ ਦੀ ਅੱਜ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋ ਬੱਚਾ ਆ ਬੱਚਾ ਮਗਰ ਬਿਲਕੁਲ ਕੂਲਾ ਬੱਚਾ, ਚਲੋ ਅੱਠਾਂ ਸੱਤਾਂ ਦਿਨਾਂ ਦਾ ਕਿਹਾ ਤੇ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਂਦਾ।
ਹਾਂ, ਅਵੇ ਨਾੜੂ ਨਾਲ ਨਿਕਾ ਆ ਨਾਲ ਹੈਗਾ ਮੁੜਿਆ ਸੁੱਕਾ ਵਾ।
ਹਾਂ ਹਾਂ ਬਿਲਕੁਲ।
ਹਾਂਜੀ, ਇਹ ਤੀਆ ਚੱਟ ਚੱਟ ਕੇ ਕਰ ਦਿੰਦੀਆਂ ਵਾ।
ਸੋ ਸੁੱਕਾ ਨਾੜੂ ਜਿਹੜਾ ਤੁਹਾਨੂੰ ਨਾਲ ਦਿਖਾਈ ਦਊ। ਬਸ ਜੀ ਬਸ। ਅੱਗੇ ਆਪਣੇ ਕੋਲ ਭਾਜੀ ਸੈਕਿੰਡ ਨੰਬਰ ਤੇ ਇੱਧਰ ਐਚ ਐਫ ਬਰੀਡ ਦੇ ਵਿੱਚ ਖੜੀ ਆ ਵੈੜ,
ਹਾਂਜੀ, ਇਹਦੇ ਮਗਰ ਵੱਛੀ ਜੇ।
ਠੀਕ ਆ ਜੀ।
ਹਾਂ, ਇਹ ਨਾ ਇਹ ਤੀਜਾ ਸੂਆ ਜੇ, ਥੋੜੀ ਮਾੜਾ ਲਸੇਰਾ ਪਾਉਂਦੇ ਆ।
ਤੇ ਇਹ ਸੂਆ ਕਿਵੇਂ ਆ? ਠੀਕ ਆ ਜੀ,
ਗਾਂ ਦਾ ਦੁੱਧ ਪੰਜੀ ਕਿਲੋ ਚਵਾਏ ਨਾ ਗਾਂ ਨੇ, ਅਜੇ ਸੋਲਾਂ ਸਤਾਰਾਂ ਕਿਲੋ ਬੋਲਾ ਜੇ ਗਾਂ ਥੱਲੇ।
ਹਾਂਜੀ, ਠੀਕ ਆ,
ਤੇ ਤੀਜਾ ਡੰਗ ਹੋਇਆ ਜੇ ਵੱਛੀ ਨੂੰ, ਕੱਲ ਦੀ ਪਰਸੋਂ ਸੂਈ ਆ, ਤੀਜੀ ਜੋ ਚੁਆਈ ਹੋ ਗਈ ਆ ਤੇ ਵੱਛੀ ਮਗਰ ਜੇ ਇਹਦੇ।
ਹਾਂਜੀ। ਲਓ ਜੀ, ਮਗਰ ਇਹਦੇ ਵੱਛੀ ਹੈ, ਮੈਂ ਪਰਸੋਂ ਦੀ ਸੂਈ ਹੈ ਨਾ, ਠੀਕ ਹੈ।
ਹਾਂ, ਪਰਸੋਂ ਸੂਈ ਆ,
ਇਸ ਵਕਤ ਸਤਾਰਾਂ ਅਠਾਰਾਂ ਕਿਲੋ ਆ।
ਸਤਾਰਾਂ ਅਠਾਰਾਂ ਕਿਲੋ ਬੋਲਾ ਹੀ ਬੋਲਾ ਵਾ।
ਲਓ ਜੀ, ਬੋਲਾ ਅਠਾਰਾਂ ਸਤਾਰਾਂ ਕਿਲੋ ਬੋਲਾ ਆ, ਵੱਛੀ ਮਗਰ ਆ ਗਈ ਹੈ।
ਹਾਂਜੀ,
ਤੀਜਾ ਸੂਆ ਜਿਹੜੀ ਆ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਕੱਦ ਢਾਂਚਾ ਮੀਡੀਅਮ ਹਾਈਟ ਤੋਂ ਥੋੜੀ ਪਲੱਸ, ਚਲੋ ਵੱਡੀਆਂ ਵੈੜਾਂ ਦੇ ਵਿੱਚ ਹੀ ਆਉਂਦੀ ਆ। ਬਾਕੀ ਇਧਰ ਤੁਹਾਨੂੰ ਇੱਕ ਵਾਰੀ ਥਣ ਥੱਪਾ ਵਿਖਾ ਦਿੰਨੇ ਆ। ਥਣ ਮੁੱਠੀ ਮੁੱਠੀ ਆ ਤੇ ਬਿਲਕੁਲ ਸਤਾਰਾਂ ਜਾਂ ਸਤਾਰਾਂ ਤੋਂ ਬਾਹਰ-ਬਾਹਰ ਇਸ ਵਕਤ ਬੌਲਾ ਦੇ ਥੱਲੇ ਹਾਜ਼ਰ ਆ।
ਮੈਂ ਠੰਡੀ ਧੀਰੀ ਆ, ਕੋਈ ਗੱਲ ਹੀ ਨਹੀਂ ਆ। ਬਾਕੀ ਉਹਦੇ ਗਾਂ ਨੇ ਬਣਨਾ ਵਾ, ਖਾ ਪੀ ਕੇ ਹੋਏ ਨਾ ਹਰੇ ਦੁਕਾਨ ਕਾਇਮ ਕਰੂ ਦੋ ਦੋਰ
ਹਾਂ ਐ ਨੂੰ ਹੂੰ ਠੀਕ ਹੈ। ਲੈ ਵੀ ਪ੍ਰਭ ਖੋਲ ਦੇ ਨੂੰ ਵੀ ਤੋੜ ਕੇ ਦਿਖਾ ਦਈਏ, ਠੀਕ ਆ ਜੀ।
ਖੋਲ ਦੇ ਪੁੱਤਰ।
ਚਵਾਈ ਚਵੂਈ ਬਿਲਕੁਲ ਓਕੇ ਆ ਜੀ।
ਬਿਲਕੁਲ ਓਕੇ, ਬੰਬੇ ਪਾਸ ਹੈ ਜੀ ਚਵਾਈ।
ਚਲੋ ਜੀ,
ਵੱਛੀ ਦੀ ਵੀ ਦੇ ਦੀ ਕੋਈ ਗੱਲ ਹੀ ਨਹੀਂ ਆ, ਨਾ ਭੂਰ ਨਹੀਂ, ਛੱਟਾ ਨਹੀਂ, ਕੋਈ ਗੱਲ ਨਹੀਂ।
ਠੀਕ ਆ ਬਈ। ਲਓ ਵੀ ਵੈੜ ਇੱਕ ਵਾਰੀ ਤੁਸੀਂ ਚੈੱਕ ਕਰੋ, ਠੀਕ ਆ ਜੀ। ਤੀਜਾ ਸੂਆ ਪਹਿਲਾਂ ਵੀ ਕਨਫਰਮ ਆਪਾਂ ਕਰਾਇਆ, ਠੀਕ ਆ ਜੀ। ਤੀਜਾ ਸੂਆ, ਚਵਾਈ ਚਵੂਈ ਦੀ ਇੱਕ ਨੰਬਰ ਆ। ਚਲੋ ਕੋਈ ਵੀ ਭਰਾ ਆਪਦੀ ਚੋ ਕੇ ਤਸੱਲੀ ਕਰੇ, ਹੋ ਸਕਿਆ ਤੇ ਆਪਾਂ ਤੁਹਾਨੂੰ ਥੋੜੀਆਂ ਬਾਦੀਆਂ ਵਿੱਚ ਧਾਰਾਂ ਮਾਰ ਕੇ, ਦੋ ਹੀ ਅੱਜ ਵਹਿੜਾਂ ਸੂਈਆਂ ਨੇ, ਦੋ ਦੀਆਂ ਧਾਰਾਂ ਮਾਰ ਕੇ ਤਸੱਲੀ ਕਰਾ ਦਿਆਂਗੇ, ਠੀਕ ਆ ਜੀ। ਕਿਉਂਕਿ ਬਹੁਤੇ ਚਲੋ ਭਰਾ ਆਨਲਾਈਨ ਸੌਦਾ ਕਰ ਲੈਂਦੇ ਆ, ਉਹਨਾਂ ਨੂੰ ਜਿਹੜੀ ਚੀਜ਼ ਵੇਖ ਕੇ ਪਤਾ ਲੱਗ ਜਾਊਗਾ, ਕੋਈ ਭੂਰ ਛਿੱਟਾ ਹੋਇਆ ਤੇ ਆਪਾਂ ਵਿੱਚ ਦੱਸ ਦਿਆਂਗੇ, ਠੀਕ ਆ। ਆਹ ਦੇਖੋ, ਸੋ ਥਣ ਥੁਣ ਬੜਾ ਠੀਕ ਆ ਜੀ ਵੈੜ ਨੂੰ। ਬਾਕੀ ਆਹ ਵੇਖੋ, ਹਾਂ ਹਾਂ ਹਿਲਾ ਦਿਓ ਇਹਨੂੰ ਮਾੜਾ ਜਿਹਾ ਭਰਾ, ਵੇਖੋ ਆਹ ਲੈ, ਠੀਕ ਹੈ ਜੀ।
ਬਹੁਤ ਜ਼ਿਆਦਾ ਮੁੱਠੀ ਵਾਲਾ ਥਣ, ਚਵਾਈ ਬੜੀ ਸਾਫ ਆ।
ਸੋ ਵੇਨ ਸਮੂਨ ਤੋਂ ਲੇਵੇ ਦੇ ਉੱਪਰ ਕਾਫੀ ਆ। ਆਹ ਦੇਖੋ, ਠੀਕ ਆ, ਬਿਲਕੁਲ ਸਾਫ ਸੁਥਰਾ ਲੇਵਾ ਤੇ ਸਾਫ ਥਣ ਆ, ਕੋਈ ਨਿਸ਼ਾਨ ਨਹੀਂ ਵਾਧੂ ਘਾਟੂ ਪਿੰਡੇ ਤੇ ਨਾ ਹਵਾਨੇ ਲੇਵੇ ਤੇ। ਇਹ ਭਾਜੀ ਆਪਾਂ ਕਿੰਨੇ ਦੀ ਦੇ ਰਹੇ ਹਾਂ ਅੱਜ ਫਿਰ?
ਸੰਧੂ ਸਾਹਿਬ ਮੁੱਲ ਕਰ ਸੱਤਰ ਕਰ ਲਓ, ਪੈਂਹਠ ਕਰ ਲਓ, ਬਾਹਠ ਹਜ਼ਾਰ ਦੀ ਦੇ ਦਈਏ।
ਬਾਹਠ ਹਜ਼ਾਰ ਦੀ ਵੀ ਲੈਸ ਚੋਂ ਲੈਸ ਕਰਕੇ
ਹਾਂਜੀ ਹਾਂਜੀ, ਹੋਰ ਹਜ਼ਾਰ ਛੱਡ ਦਨੇ, ਇਕਾਹਠ ਹਜ਼ਾਰ ਦੀ ਦੇ ਦਨੇ, ਇਕਾਹਠ ਦੀ ਦੇ ਦੇ।
ਇਕਾਹਠ ਦੀ ਦੇ ਦਿਓ। ਬਾਕੀ ਸੌਖਾ ਦੁੱਧ ਚਵਾ ਜੂਗੀ ਅਠਾਰਾਂ ਵੀਹ ਵੀਹ ਕਿਲੋ ਹਨਾ।
ਮੈਂ ਨਾ ਵੀਹ ਤੋਂ ਪਲੱਸ ਹੀ ਚੱਲਣੀ ਆ, ਅਠਾਰਾਂ ਸਤਾਰਾਂ ਕਿਲੋ ਬੋਲਾ ਆ ਗਾਂ ਹਲੇ ਹੁਣ, ਭਾਵੇਂ ਦੋ ਟਾਈਮ ਚੋ ਕੇ ਖੜੇ ਕੋਈ।
ਹਾਂ ਬਿਲਕੁਲ ਬਿਲਕੁਲ ਬਿਲਕੁਲ,
ਹਾਂਜੀ, ਅਜੇ ਥੋੜੀ ਲਸੇਰ ਥੋੜੀ ਰਹਿ ਗਈ, ਗਾਂ ਸਾਂਭੀ ਨਹੀਂ ਆ, ਉਹ ਬਜ਼ੁਰਗ ਹੀ ਵਿਚਾਰਾ ਜਿੱਥੋਂ ਗਾਂ ਲਈ ਉਹ ਨਹੀਂ ਏਦਾਂ ਕੋਈ ਹੈਗੀ ਗੱਲ।
ਬਸ ਸਾਂਭੀ ਸੁੰਭੀ ਘਾਟਾ ਕਿਸੇ ਭਰਾ ਨੇ। ਲਓ ਵੀ ਇਹ ਇਕਾਹਠ ਹਜ਼ਾਰ ਦੀ ਅੱਜ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੀਜਾ ਸੂਆ ਗਾਂ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਵੱਛੀ ਮਗਰ ਆ, ਵੇਰਵਾ ਮਿਲ ਗਿਆ, ਠੀਕ ਆ ਜੀ, ਬੌਲੇ ਦੇ ਉੱਤੇ ਚੱਲਣ ਡਈ ਆ। ਤੇ ਇਹ ਤੋਂ ਬਾਅਦ ਇੱਕ ਗੱਬਣ ਵੈੜ ਤੁਹਾਨੂੰ ਵਿਖਾ ਦਿੰਦੇ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਪੂਰਾ ਵੱਡਾ ਢਾਂਚਾ, ਰੰਗ ਬਿਲਕੁਲ ਬਲੈਕ ਤੇ ਪੂਰੀ ਜੰਮੀ ਪਲੀ, ਫੁੱਲ ਵਜਨ ਲੋਡ। ਇਹ ਵੀ ਤੀਜਾ ਕੁ ਸੂਆ ਸੂਗੀ ਜੀ,
ਉਹ ਦੂਜਾ ਆਂਦੇ ਆ, ਪਰ ਅਸੀਂ ਤੀਜਾ ਗਿਣਦੇ ਆ, ਘਰ ਵਾਲਿਆਂ ਨੇ ਦੂਜਾ ਹੀ ਗਿਣਿਆ, ਉਹ ਦੂਜਾ ਹੀ ਆਂਦੇ, ਮੈਂ ਤੀਜਾ ਬਣ ਕੇ ਲਈ ਆ।
ਵੀ ਤੀਜਾ ਆਪਾਂ ਤੀਜਾ ਵੀ ਆਪਾਂ ਤੀਜਾ ਮੰਨ ਕੇ ਦਈਏ। ਲਓ ਜੀ, ਤੀਜਾ ਮੰਨ ਕੇ ਵੀਰਾਂ ਦਾ ਵੀ ਆਪਾਂ ਖਰੀਦੀ ਆ ਤੇ ਤੀਜਾ ਮੰਨ ਕੇ ਤੁਸੀਂ ਅੱਗੇ ਖਰੀਦੀ ਕਰ ਲਿਆ ਜੇ। ਸੋ ਪਲੀ ਪਲੋਸੀ ਵੇਖੋ ਮੇਰੇ ਵੀਰ ਕਾਫੀ, ਆਹ ਦੇਖੋ,
ਨਾ ਠੰਡੀ ਧੀਰੀ ਆ, ਕੋਈ ਗੱਲ ਨਹੀਂ ਕਰਨ ਵਾਲੀ। ਵੇਖੋ ਜਿਸ ਤਰ੍ਹਾਂ ਕੋਈ ਮਰਜ਼ੀ ਹੱਥ ਪੱਲਾ ਫੇਰੇ ਥੱਲੇ, ਕੋਈ ਗੱਲ ਹੀ ਨਹੀਂ।
ਹੂੰ ਦੇਖੋ, ਠੀਕ ਆ ਜੀ। ਸੋ ਸੋਹਣਾ ਡਿਜ਼ਾਈਨ ਆ, ਬਾਕੀ ਲੜ ਲੁੜ ਕਾਫੀ ਲੈ ਜੂ ਅਜੇ ਹਫਤਾ ਖੰਡ ਜੇ।
ਅੱਲਾ ਜਿਹੜਾ ਹਫਤਾ ਕਰਮਾਂ ਵਾਲੀਆਂ ਬੜਾ ਬਣਦੀਆਂ ਵਾ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਇਹ ਲੈ ਜੇ ਹਫਤਾ ਲੈ ਜੇ ਪੰਜ, ਠੀਕ ਆ ਜੀ।
ਹਾਂਜੀ,
ਸੋ ਸਮਾਂ ਇੰਨਾ ਕੀ ਆ, ਭੋਡੀ ਆ ਸਿਰੋਂ। ਬਾਕੀ ਵੇਲ ਬੂਲ ਵੀ ਕਾਫੀ ਸਪੈਸ਼ਲ ਆ, ਲੰਬਾਈ ਲੰਬੂਈ ਬੈਠ ਦੀ ਤੁਸੀਂ ਚੈੱਕ ਕਰੋ, ਮੁੱਠੀ ਵਾਲੇ ਥਣ ਆ। ਤੇ ਪੰਜ ਚਾਰ ਦਿਨ ਹੋਰ ਕੱਢ ਗਈ, ਠੀਕ ਆ ਜੀ, ਥੱਲੇ ਹੋਰ ਚੰਗੀ ਚੋਖੀ ਬਣ ਜਾਊਗੀ, ਵੱਡੀ ਵੈੜ ਆ।
ਹੈ ਥੱਬੀਆਂ ਪਾਜੂ ਸੰਧੂ ਸਾਹਿਬ।
ਸੋ ਕ੍ਰਾਸ ਬਰੀਡ ਦੇ ਵਿੱਚ ਲਓ ਜੀ, ਠੀਕ ਆ ਜੀ। ਸੋ ਫੁੱਲ ਵੱਡੇ ਢਾਂਚੇ ਦੀ ਵੈੜ ਆ, ਠੀਕ ਆ ਜੀ, ਕੋਈ ਛੋਟੀ ਮੰਨ ਕੇ ਨਾ ਵੀਰ ਕੋਈ ਸੌਦਾ ਕਰੇ, ਠੀਕ ਆ ਜੀ। ਇੱਥੇ ਆਉਂਦੇ ਉਹਦੇ ਪੂਰੇ ਵੱਡੇ ਢਾਂਚੇ ਦੀ ਵੈੜ ਨਿਕਲੂਗੀ, ਛੋਟੀ ਨਹੀਂ। ਤੇ ਇਹ ਭਾਜੀ ਅੱਜ ਚਲੋ ਭਰਿਆ ਭਾਂਡਾ, ਅੱਜ ਆਪਾਂ ਕਿੰਨੇ ਦੀ ਦੇ ਰਹੇ ਆ ਜੀ ਲੈਣ ਦੇਣ?
ਮੁੱਲ ਕਰਾਉਣ ਨੂੰ ਸੰਧੂ ਪੈਸੇ ਕਰਾ ਲਈਏ, ਪਰ ਨਹੀਂ, ਪਝੱਤਰ ਹਜ਼ਾਰ ਦੀ ਆਪਾਂ ਦੇ ਦੇਣੀ ਆ, ਦੇਣੀ ਪਝੱਤਰ ਦੀ ਆਪਾਂ।
ਹਾਂ, ਵੀ ਦੇਣੀ ਪਝੱਤਰ ਦੀ ਆ। ਠੀਕ ਹੈ ਜੀ, ਐਂਡ ਚੋਂ ਐਂਡ ਬਸ ਪਝੱਤਰ ਹੀ ਆ।
ਹਾਂਜੀ, ਕਰ ਦਾਂਗੇ ਥੋੜਾ ਬਹੁਤਾ ਮਾਣ, ਉੱਨੀ ਇੱਕੀ ਹਾਂ, ਮਾਣ ਤਾਣ ਹੋਊ ਜ਼ਰੂਰ।
ਵੀ ਆਏ ਗਏ ਤਾਂ ਕੋਈ ਸੰਪਰਕ ਕਰੇ, ਮਾਨਤਾਨ ਹੋ ਜਾਊਗਾ ਹਨਾ। ਠੀਕ ਹੈ ਜੀ।
ਹਾਂਜੀ,
ਲਓ ਵੀ ਕੋਈ ਵੀਰ ਫੋਨ ਲਾਵੇ, ਕਾਲ ਕਰੇ, ਸੋ ਪਝੱਤਰ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਦੋਸਤੋ ਮਾਨਤਾਨ ਹੋਊਗਾ। ਠੀਕ ਹੈ ਜੀ। ਬਾਕੀ ਇੱਧਰ ਤੁਹਾਨੂੰ ਇੱਕ ਬਹਿਣੀ ਵਾਲੇ ਪਾਸੇ ਆਪਾਂ ਵਿਖਾ ਦਿੰਦੇ ਆ, ਹੈ ਠੰਡੀ ਧੀਰੀ ਆ।
ਥਣ ਬਹੁਤ ਲੱਗਾ ਇਹਨੂੰ,
ਆਹ ਵੇਖੋ।
ਭੂਰ ਦੀ ਛੱਟਾਂ ਨਹੀਂ, ਚੀਪਾ ਬਿਲਕੁਲ ਬਰਾਬਰ, ਇੱਕੋ ਜਿਹੀ, ਕੋਈ ਗੱਲ ਹੀ ਨਹੀਂ।
ਹੂੰ,
ਹਾਂਜੀ,
ਠੀਕ ਹੈ ਜੀ। ਸੋ ਇਹ ਅੱਜ ਤਿੰਨ ਹੀ ਨਗ ਸੀ ਭਾਜੀ ਆਪਣੇ ਕੋਲ ਹਨਾ।
ਹਾਂ, ਤਿੰਨ ਹੀ ਨਗ ਜੀ ਅੱਜ।
ਲਓ ਵੀ ਦੋ ਵਹਿੜਾਂ ਜਿਹੜੀਆਂ ਸੂਈਆਂ ਆਪਾਂ ਤੁਹਾਨੂੰ ਦਿਖਾਤੀਆਂ ਨੇ ਇੱਧਰ, ਇੱਕ ਕੋਈ ਸਤਾਰਾਂ ਸਤਾਰਾਂ ਕਿਲੋ ਤੋਂ ਬਾਹਰ-ਬਾਹਰ ਇਹ ਬੌਲੇ 'ਚ ਚੱਲਣ ਡਈ ਹੈ ਤੇ ਇੱਕ ਤਕਰੀਬਨ ਹੁਣ ਕੋਈ ਤੇਰਾਂ ਕੁ ਕਿਲੋ ਇਸ ਵਕਤ ਕੋਈ ਅੱਠਾਂ ਸੱਤਾਂ ਦਿਨਾਂ ਦੀ ਸੂਈ ਥੱਲੇ ਸਟਾਰਟਿੰਗ ਦੁੱਧ ਦੀ ਆ। ਜਰਸੀ ਵੈੜ ਐਚ ਐਫ ਦੇ ਵਿੱਚ ਤੇ ਕ੍ਰਾਸ ਬਰੀਡ ਦੇ ਵਿੱਚ ਇਹ ਤਿੰਨ ਹੀ ਨਗ ਸੀ ਅੱਜ ਮੌਕੇ ਤੇ, ਤਿੰਨੇ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਕੁਝ ਕੁ ਜਿਹੜੀ ਚਵਾਈ ਤੁਸੀਂ ਵੇਖ ਲਈ ਹੈ ਵੀਡੀਓ ਦੇ ਵਿੱਚ, ਤੇ ਮੇਰਾ ਭਰਾ ਤੁਸੀਂ ਖਰੀਦੀ ਬਾਰੇ ਗੱਲਬਾਤ ਕਰ ਸਕਦੇ ਜੇ। ਤੇ ਇੱਕ ਸਰਦਾਰ ਸਾਹਿਬ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਡੇ।
ਸਤਾਨਵੇਂ ਸੱਤ ਨੱਬੇ ਤੇ ਛਿਆਹਠ ਜ਼ੀਰੋ ਸੈਂਤੀ ਜੀ, ਤਾਂ ਕਰਕੇ।
ਹਾਂ ਠੀਕ ਹੈ ਜੀ। ਲਓ ਵੀ ਨੰਬਰ ਜਿਹੜਾ ਦੋਸਤੋ ਸਕਰੀਨ ਦੇ ਉੱਪਰ ਲੱਗ ਚੁੱਕਿਆ, ਨੰਬਰਾਂ ਤੇ ਕਾਲ ਕਰਕੇ ਗੱਲ ਕਰੋ ਗੱਲਬਾਤ, ਤੇ ਮਾਲ ਆਉਂਦਾ ਰਹਿੰਦਾ। ਠੀਕ ਹੈ ਜੀ, ਪੁੱਛਗਿੱਛ ਕਰਦੇ ਰਿਹਾ ਕਰੋ। ਲਈ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।